ਇਹ ਰੋਟੀ ਪੂਰੀ ਬਣ ਗਈ ਹੈ ਤੇ ਨਾਲ ਨਾਲ ਇਹਨਾਂ ਨੂੰ ਤਵੇ ਤੇ ਉਸੇ ਵੇਲੇ ਪਾਈ ਜਾਂਦੇ ਨੇ। ਲਓ ਜੀ, ਇੱਧਰ ਦੋ ਦੋ ਤਵੇ ਚੱਲਦੇ ਪਏ ਨੇ, ਚੈੱਕ ਕਰੋ ਤੁਸੀਂ ਰਸੋਈ 'ਚ। ਤੇ ਨਾਲ ਨਾਲ ਸਲਾਦ ਵੀ ਕੱਟਦੇ ਆ। ਮੈਂ ਕਿਹਾ ਜੇ ਸਾਗ ਹੋਵੇ ਤੇ Makki Di Roti ਹੋਵੇ ਨਾਲ। ਸਾਗ 'ਚ ਆਪਾਂ ਪਾ ਲਿਆ ਜੀ ਮੱਖਣ। ਇੱਕ ਨਾ ਅੰਗੀਠੀ ਹੁੰਦੀ ਸੀ ਨਾਨੀ ਜੀ ਹੋਰਾਂ ਕੋਲ, ਉਹ ਅੰਗੀਠੀ ਦੇ ਵਿੱਚ ਨਾ ਉਹਨਾਂ ਨੇ ਰੋਟੀਆਂ ਲਾਸਟ ਤੇ ਜਦੋਂ ਰਹਿ ਗਈਆਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਦੋਸਤੋ, ਸਿਆਲ ਆਪਾਂ ਨੂੰ ਪਤਾ ਵੀ ਆ ਗਿਆ, ਸਿਆਲ ਚੜ੍ਹ ਗਿਆ ਤੇ ਆਪਣਾ ਸਾਰਿਆਂ ਦੇ ਘਰਾਂ ਦੇ ਵਿੱਚ ਸਾਗ ਆ ਜਿਹੜਾ ਉਹ ਬਣਨਾ ਤਿਆਰ ਹੋ ਗਿਆ ਹੋਊਗਾ। ਪਰ ਆਪਣੀ ਵੀ ਜਿਹੜਾ ਅੱਜ ਰੈਡੀ ਹੋ ਗਿਆ ਜੀ ਸਾਗ, ਤੇ ਤੁਹਾਨੂੰ ਦਿਖਾਉਂਦੇ ਆ। ਮੰਮੀ ਜੀ ਗੁੰਨਦੇ ਪਏ ਨੇ ਆਟਾ। ਆਹ ਦੇਖੋ, ਤਿਆਰੀ ਚੱਲਦੀ ਵੀ ਆਪਣੇ। ਹੈਂ, ਕਿਵੇਂ ਅੰਮੀ, ਮੱਕੀ ਦਾ ਆਟਾ ਵਧੀਆ ਠੀਕ ਹੈ ਜਿਹੜਾ ਮੈਂ ਲਿਆਂਦਾ?
ਹਾਂਜੀ, ਬਹੁਤ ਵਧੀਆ ਹੈ।
ਵਧੀਆ।
ਹਾਂ।
ਪਤਾ ਕੀ ਹੈ, ਵੈਸੇ ਜਿਹੜੀਆਂ ਚੀਜ਼ਾਂ ਮੈਂ ਲੈ ਕੇ ਆਉਣਾ ਨਾ, ਜਿਵੇਂ ਆਟਾ ਊਟਾ, ਮੱਕੀ ਦਾ ਆਟਾ ਹੋ ਗਿਆ ਜਾਂ ਕੁਝ ਫਲ ਫਰੂਟ ਖਰੀਦ ਕੇ, ਉਹ ਕੁਛ ਇੰਨਾ ਖਾਸ ਵਧੀਆ ਨਹੀਂ ਇਹਨਾਂ ਨੂੰ ਲੱਗਦਾ ਹੁੰਦਾ ਘਰਦਿਆਂ ਨੂੰ। ਸਾਡਿਆਂ ਨੂੰ ਵੀ ਕਹਿੰਦੇ ਹੁੰਦੇ ਵੀ ਤੈਨੂੰ ਚੀਜ਼ ਖਰੀਦਣ ਦਾ ਪਤਾ ਨਹੀਂ। ਆਟਾ ਵੈਸੇ ਕਹਿੰਦੇ ਵੀ ਠੀਕ ਹੈ। ਤੇ ਆਹ ਦੇਖੋ ਬਣਦੇ ਪਏ ਨੇ ਪੇੜੇ। ਪੇੜੇ ਤਿਆਰ ਕਰ ਰਹੇ ਹੋ ਨਾ?
ਹਾਂਜੀ, ਰੋਟੀ ਤਿਆਰ ਕਰ।
ਪੇੜ ਰੋਟੀ ਦਾ ਆਟਾ ਠੀਕ ਹੈ ਨਾ, ਬਿਲਕੁਲ ਮਿੱਠੀ ਬਣੀ ਰੋਟੀ?
ਬਹੁਤ ਵਧੀਆ, ਹਾਂਜੀ, ਮਿੱਠਾ ਹੈ।
ਕਹਿੰਦੇ ਹੁੰਦੇ ਨੇ ਵੀ ਲੇੜ ਲੇੜ ਆਟੇ ਦੀ ਵਧੀਆ ਬਣਦੀ ਵੀ ਇਹ, ਵੇਖੀਏ ਚੈੱਕ ਕਰੀਏ। ਸੋ ਲੇੜ ਵਧੀਆ ਬਣਦੀ ਆ। ਦੇਖੋ ਤਿਆਰ ਕਰਤਾ ਮੰਮੀ ਨੇ। ਇਹ ਰੋਟੀ ਪੂਰੀ ਬਣ ਗਈ ਹੈ ਤੇ ਨਾਲ ਨਾਲ ਇਹਨਾਂ ਨੂੰ ਤਵੇ ਤੇ ਉਸੇ ਵੇਲੇ ਪਾਈ ਜਾਂਦੇ ਨੇ। ਤੇ ਮੈਂ ਤੇ ਦੋਸਤੋ ਜਿਹੜੀ ਰੋਟੀ ਖਾਂਦਾ ਹੁੰਦਾ ਨਾ, ਬਿਲਕੁਲ ਜਿਵੇਂ ਮੱਕੀ ਵਾਲੀ ਰੋਟੀ, ਉਹਨੂੰ ਤਵੇ ਤੇ ਐਨ ਬਿਲਕੁਲ ਰਾੜ ਕੇ, ਇਨ ਦਾ ਸੈਂਸ ਜੇ ਆਪਾਂ ਇੰਗਲਿਸ਼ ਚ ਕਹੀਏ ਤੁਹਾਨੂੰ ਵੀ ਕ੍ਰਿਸਪੀ ਬਣਾ ਕੇ ਫਿਰ ਖਾਣਾ ਹੁੰਦਾ, ਬਹੁਤ ਸਵਾਦ ਲੱਗਦੀ ਹੈ। ਤੇ ਤਿਆਰ ਹੈ ਕੰਮ। ਮੰਮੀ, ਇੰਨੇ ਆਟੇ ਦੀਆਂ ਕਿੰਨੀਆਂ ਕੁ ਰੋਟੀਆਂ ਲੈ ਜਾਣਗੀਆਂ?
ਇਹਦੀਆਂ ਪੰਜ ਛੇ ਉਤਰ ਜਾਣਗੀਆਂ।
ਹੈਂ?
ਪੰਜ ਛੇ ਲੱਗ ਜਾਣਗੀਆਂ।
ਪੰਜ ਛੇ, ਪੰਜ ਛੇ ਰੋਟੀਆਂ ਜ਼ਿਆਦਾ ਨਹੀਂ ਲੱਥ ਜਾਣਗੀਆਂ? ਜ਼ਿਆਦਾ ਲੈ ਜਾਣੀਆਂ ਨੇ।
ਨਹੀਂ, ਪੰਜ ਛੇ ਹੋਣਗੀਆਂ।
ਹੈਂ, ਮੋਟੀ ਹੁੰਦੀ ਰੋਟੀ? ਪੰਜ ਛੇ, ਪੰਜ ਛੇ, ਇਹ ਇੰਨੇ ਕੁ ਆਟੇ ਦੀਆਂ ਪੰਜ ਛੇ ਲਿੱਥਣਗੀਆਂ ਹਨਾ।
ਥੋੜਾ ਜਿਹਾ ਪੇੜਾ ਵੱਡਾ ਕਰਨਾ ਪੈਂਦਾ ਨਾ।
ਪੇੜਾ ਥੋੜ੍ਹਾ ਜਿਹਾ, ਰੋਟੀ ਦਾ ਸਾਈਜ਼ ਵੀ ਦੇਖੋ ਤੁਸੀਂ ਵੱਡਾ ਹੈ ਜੀ, ਇਹ ਪੂਰੀ ਥਾਲੀ ਸਾਈਜ਼ ਰੋਟੀ ਹੈ। ਤੇ ਉਹ ਉਧਰ ਤਵੇ ਤੇ ਬਣ ਰਹੀਆਂ ਨਾਲ ਨਾਲ ਰਸੋਈ ਦੇ ਵਿੱਚ, ਤੁਹਾਨੂੰ ਵੀ ਵਿਖਾਨਾ ਜੀ ਮੈਂ। ਲਓ ਜੀ, ਇੱਧਰ ਦੋ ਦੋ ਤਵੇ ਚੱਲਦੇ ਪਏ ਨੇ, ਚੈੱਕ ਕਰੋ ਤੁਸੀਂ ਰਸੋਈ 'ਚ। ਤੇ ਅੱਜ ਜਿਵੇਂ ਲਾਲ ਲਾਲ ਜੀ ਨਹੀਂ ਹੋ ਗਈ ਕੰਡੀਸ਼ਨ, ਆਹ ਦੇਖੋ ਤੁਸੀਂ ਚੈੱਕ ਕਰੋ, ਐਵੇਂ ਲਾਲ ਲਾਲ ਆਪਾਂ ਰਾੜ ਕੇ ਖਾਂਦੇ ਹਾਂ। ਤੇ ਦੋਵੇਂ ਰੋਟੀਆਂ ਇਕੱਠੀਆਂ ਚੱਲਦੀਆਂ ਪਈਆਂ ਨੇ, ਮਤਲਬ ਦੋਵੇਂ ਗੈਸ ਇਕੱਠੇ ਚੱਲ ਰਹੇ ਨੇ। ਤੇ ਹੁਣ ਤੁਹਾਨੂੰ ਮੈਂ ਸਾਗ ਵੀ ਦਿਖਾਉਣਾ ਵਾ, ਸਾਗ ਬਣਿਆ ਪਿਆ, ਆਹ ਦੇਖੋ ਰੈਡੀ ਹੈ। ਆਪਾਂ ਕੱਲ ਬਣਾਇਆ ਸੀਗਾ ਜੀ ਇਹ ਸਾਗ, ਤੇ ਤੜਕਾ ਤੁੜਕਾ ਇਹਨੂੰ ਲਾਤਾ, ਬਿਲਕੁਲ ਓਕੇ ਆ। ਬਸ ਹੁਣ ਗਰਮ ਕਰਨ ਦੀ ਦੇਰ ਹੈ, ਗਰਮ ਕਰਕੇ ਫਿਰ ਖਾਂਦੇ ਆ, ਦੇਖਦੇ ਆ ਕੀ ਟੇਸਟ ਇਹਦਾ। ਤੇ ਮੰਮੀ ਉਹਨਾਂ ਨੂੰ ਪੁੱਛਦੇ ਆ ਕੀ ਕੀ ਪਾਇਆ ਸੀ ਸਾਗ ਦੇ ਵਿੱਚ ਇਹਨਾਂ ਨੇ ਜਿਹੜੇ ਦੇ ਵਿੱਚ, ਕਿਉਂਕਿ ਅਜੇ ਸਿਆਲ ਸਟਾਰਟ ਆ, ਇਹ ਥੋੜਾ ਜਿਹਾ ਕਿਸੇ ਵੇਲੇ ਅੱਡ ਕਿਸਮ ਦਾ ਬਣਦਾ ਹੁੰਦਾ ਜੀ ਇਹ ਸਾਗ। ਦਿਖਾਨਾ ਜੀ ਤੁਹਾਨੂੰ ਮੈਂ। ਮਾਤਾ ਜੀ ਨੂੰ ਪੁੱਛਦੇ ਆ ਵੀ ਕੀ ਕੀ ਪਾਇਆ ਸੀ ਸਾਗ ਦੇ ਵਿੱਚ। ਅੰਮੀ ਦੱਸੋ ਕਾਹਦਾ ਕਾਹਦਾ ਬਣਾਇਆ ਸੀ ਇਹ?
ਇਹ ਬਣਾਇਆ ਸੀ, ਸਰੋਂ ਸੀ, ਪਾਲਕ।
ਪਾਲਕ।
ਤਾਂ ਅੱਜ ਕੱਲ ਬਾਥੂ ਤਾਂ ਨਹੀਂ ਮਿਲਦਾ, ਛੋਲਿਆਂ ਦੀ ਥੋੜੀ ਜਿਹੀ ਦਾਲ ਪਾ ਲਈ ਸੀ, ਹਰੀ ਮਿਰਚ।
ਛੋਲਿਆਂ ਦੀ ਦਾਲ?
ਹਾਂਜੀ, ਥੋੜੀ ਜਿਹੀ ਛੋਲਿਆਂ ਦੀ ਦਾਲ ਨਾਲ ਫਿਰ ਬਾਥੂ ਵਾਲਾ ਟੇਸਟ।
ਠੀਕ ਹੈ। ਤੇ ਸਰੋਂ ਦਾ ਸਰੋਂ ਦਾ ਸਰੋਂ ਦਾ ਲਿਆਂਦਾ ਸੀ ਸਾਗ ਆਪਾਂ ਜਦੋਂ ਮੰਡੀ ਗਏ ਸੀ?
ਹਾਂਜੀ, ਸਰੋਂ ਦਾ, ਹਾਂਜੀ।
ਹੈਂ?
ਸਰੋਂ ਦਾ।
Saron Da Saag.
ਹਾਂਜੀ।
ਤੇ ਚੱਲ ਪਈ ਹੈ ਨਾ ਸਰੋਂ?
ਸਰੋਂ ਚੱਲ ਪਈ ਆ ਰਿਹਾ।
ਠੀਕ ਆ। ਇੱਕ ਇੱਕ Saron Da Saag ਤੇ ਪਾਲਕ ਤੇ ਬਾਕੀ ਦਾਲ ਦਾ ਕੀ ਕਿਹਾ ਤੁਸੀਂ? ਛੋਲਿਆਂ ਦੀ ਦਾਲ, ਛੋਲੇ ਦੀ ਦਾਲ ਪਾਈ ਸੀ।
ਛੋਲਿਆਂ ਦੀ ਦਾਲ ਵਿੱਚ ਅੱਜ ਕੱਲ੍ਹ ਬਾਥੂ ਨਹੀਂ ਨਾ ਹੁੰਦਾ, ਫਿਰ ਉਹਦਾ ਟੇਸਟ ਆਉਂਦਾ ਥੋੜ੍ਹੀ ਛੋਲਿਆਂ ਦੀ ਦਾਲ ਪਾ ਕੇ ਵਿੱਚ।
ਹਾਂ ਜੀ, ਵੈਸੇ ਬਹੁਤ ਵਧੀਆ ਬਣਿਆ ਸੀਗਾ। ਮੈਂ ਥੋੜ੍ਹਾ ਜਿਹਾ ਖਾਧਾ ਸੀ ਰਾਤ ਤੇ, ਕਿਉਂਕਿ ਕੱਲ੍ਹ ਤਿਆਰ ਕੀਤਾ, ਤੇ ਹੁਣ ਜਿਹੜਾ ਖਾ ਕੇ ਫਿਰ ਤੁਹਾਨੂੰ ਦੱਸਦਾ ਟੇਸਟ ਕਿਵੇਂ ਦਾ ਬਣਿਆ ਜੀ। ਸੋ ਪੰਜਾਬ ਦੀ ਆਪਣੇ ਕਿਸੇ ਵੀ ਜਦੋਂ ਕਿਸੇ ਮੈਂ ਵੇਖਦਾ ਹੁੰਦਾ ਕਿਸੇ ਐਕਟਰ ਦੀ, ਕਿਸੇ ਸਿੰਗਰ ਦੀ ਜਦੋਂ ਮਤਲਬ ਕੋਈ ਇੰਟਰਵਿਊ ਆਉਂਦੀ ਹੈ ਜੀ, ਤੇ ਉਦੋਂ ਸਾਗ ਵਗੈਰਾ ਦਾ ਬੜਾ ਜ਼ਿਕਰ ਕਰਦੇ ਨੇ ਸਾਰੇ ਵੀ ਅਸੀਂ ਸਾਗ ਸਾਡਾ ਫੇਵਰਟ ਹੈ। ਤੇ ਵੈਸੇ ਸਾਡਾ ਫੇਵਰਟ ਹੈ, ਪਰ ਇਹ ਆ ਵੀ ਥੋੜ੍ਹਾ ਜਿਹਾ ਜਿੱਦਣ ਮੈਂ ਸਾਗ ਖਾਣਾ ਹੁੰਦਾ ਨਾ, ਵੇਲੇ ਸਿਰ ਖਾ ਲੈਂਦਾ, ਕਿਉਂਕਿ ਥੋੜ੍ਹੀ ਇਹਦੇ ਨਾਲ ਤੇਜ਼ਾਬ ਤਜੂਬ ਵੀ ਕਈਆਂ ਨੂੰ ਬਣਨ ਲੱਗ ਜਾਂਦਾ। ਵੈਸੇ ਅਸੀਂ ਤਾਂ ਬਣਾਉਂਦੇ ਹਾਂ ਚੁੱਲ੍ਹੇ 'ਤੇ, ਹਨਾ ਮੈਂ ਚੁੱਲ੍ਹੇ 'ਤੇ ਬਣਾਉਂਦੇ ਹਾਂ ਨਾ ਆਪਾਂ।
ਹਾਂਜੀ।
ਤੇ ਵੈਸੇ ਮੈਨੂੰ ਦੱਸਿਓ ਮਾੜਾ ਜਿਹਾ, ਜਦੋਂ ਆਪਾਂ ਚੁੱਲ੍ਹੇ 'ਤੇ ਬਣਾਉਂਦੇ ਹੁੰਦੇ ਹਾਂ, ਕਿੰਨੇ ਕੁ ਵਜੇ ਸਟਾਰਟ ਕਰ ਦਿੰਦੇ ਹਾਂ ਪ੍ਰੋਸੈਸ ਸਾਗ ਦਾ?
ਦਸ ਕੁ ਵਜੇ ਸਟਾਰਟ ਕਰ ਦਈਦਾ, ਸ਼ਾਮ ਨੂੰ ਉਤਾਰੀ ਦਾ, ਕਿਉਂਕਿ ਸਾਰਾ ਦਿਨ ਰਿੱਝਦਾ ਰਹੇ, ਬਹੁਤ ਟੇਸਟ ਬਣਦਾ ਫਿਰ।
ਹਾਂ, ਸਾਡੇ ਜਿੱਦਣ ਸਾਗ ਬਣਨਾ ਹੁੰਦਾ ਨਾ, ਕਹਿੰਦੇ ਵੀ ਵਿਆਹ ਵਾਲਾ ਕੰਮ। ਸਾਡੇ ਮੰਮੀ ਹੋਰੀ ਕਹਿੰਦੇ ਹੁੰਦੇ ਵੀ ਇਹ ਸਾਗ ਨਾ, ਮੂੜਾ ਮੇਰਾ ਥੱਲੇ ਡਿੱਗ ਪਿਆ, ਜਿਹੜਾ ਸਾਗ ਬਣਾਉਣਾ ਨਾ ਸਮਝੋ ਵੀ ਇਹ ਵਿਆਹ ਵਾਲਾ ਕੰਮ ਹੀ ਹੈ ਵਾਕਈ। ਸਵੇਰੇ ਮਤਲਬ ਦਸ ਕੁ ਵਜੇ, ਗਿਆਰਾਂ ਵਜੇ ਮੰਮੀ ਸ਼ੁਰੂ ਹੋ ਜਾਂਦੇ ਨੇ ਵੀ ਸਾਗ ਬਣਾਉਣਾ ਅੱਜ, ਮਾੜਾ ਜਿਹਾ ਕਤਰਾਈ ਨਾਲ, ਤੇ ਮੈਂ ਕਤਰਾ ਵੀ ਦਿੰਦਾ ਹੁੰਦਾ ਸਾਗ ਨਾਲ, ਤੇ ਮਤਲਬ ਵਧੀਆ ਲੱਗਦਾ ਖਾਣਾ। ਬਾਕੀ ਮੱਖਣ ਵਗੈਰਾ ਹੋਵੇ ਤੇ ਨਾਲ ਨਾ ਜਿਹੜੀਆਂ ਮੋਟੀਆਂ ਮੋਟੀਆਂ ਹਰੀਆਂ ਮਿਰਚਾਂ ਨਹੀਂ ਹੁੰਦੀਆਂ ਹਨਾ, ਉਹਨਾਂ ਦਾ ਅਚਾਰ ਬਹੁਤ ਸਵਾਦ ਲੱਗਦਾ ਨਾਲ। ਚੱਲਣ ਦਿਆ ਕੰਮ ਪੂਰਾ ਜ਼ੋਰਾਂ ਨਾਲ, ਤੇ ਦੇਖੀ ਜਾਓ ਦੋਸਤੋ। ਸਾਗ ਆਪਾਂ ਰੱਖਤਾ ਜੀ ਉੱਪਰ, ਤੇ ਆਹ ਵੈਸੇ ਦੋਵੇਂ ਗੈਸ ਬੁੱਕ ਨੇ, ਤੁਹਾਨੂੰ ਦਿਖਾਇਆ ਸੀਗਾ। ਤੇ ਇੱਥੇ ਆਪਾਂ ਥੋੜ੍ਹਾ ਜਿਹਾ ਘਰਦਿਆਂ ਦੀ ਹੈਲਪ ਕਰ ਦਈਏ, ਸਟਾਰਟ ਕਰ ਦਈਏ ਗੈਸ, ਚੱਲ ਗਿਆ, ਗਰਮ ਰੱਖ ਦਈਏ। ਹਾਂਜੀ, ਕਸਤੂਰੀ ਮੇਥੀ ਹੈਂ, ਮੰਮੀ ਦੱਸਣਾ ਚਾਹੁੰਦੇ ਨੇ ਕੁਛ, ਦੱਸਿਓ ਮਾੜਾ ਜਿਹਾ ਕੀ ਰਹਿ ਗਿਆ, ਕੀ ਪਾਇਆ?
ਕਸਤੂਰੀ ਮੇਥੀ ਵੀ ਪਾਈ ਹੋਈ ਹੈ, ਕਿਉਂਕਿ ਅੱਜ ਕੱਲ੍ਹ ਦੂਸਰੀ, ਹਾਂਜੀ, ਸੁੱਕੀ ਪਾਈ ਹੋਈ ਹੈ ਨਾ, ਦੂਸਰੀ ਮਿਲਦੀ ਨਹੀਂ ਹਰੀ, ਜਿਹੜੀ ਸੁਕਾ ਕੇ ਉਹ ਕੀਤੀ ਹੁੰਦੀ, ਉਹ ਪਾਈ ਵਿੱਚ, ਬਹੁਤ ਟੇਸਟੀ ਸਮੈਲ ਬਹੁਤ ਸੋਹਣੀ ਆਉਂਦੀ ਹੈ।
ਕਸਤੂਰੀ ਮੇਥੀ, ਅੱਛਾ, ਕਸਤੂਰੀ ਮੇਥੀ ਵੀ ਪਾਈ ਹੈ ਜੀ, ਵੇਖੋ ਅਸੀਂ। ਸਮੈਲ ਵਾਕਈ ਬਹੁਤ ਸੋਹਣੀ ਹੁੰਦੀ ਹੈ। ਸੁੱਕੀ ਜਿਹੜੀ ਹੁੰਦੀ ਹੈ ਡੱਬੀ 'ਚ ਹੁੰਦੀ ਹੈ ਕਸਤੂਰੀ ਮੇਥੀ, ਉਹ ਵੀ। ਤੇ ਵੈਸੇ ਹਾਂ, ਵੈਸੇ ਮੈਂ ਪਿਛਲੇ ਵਲੌਗ 'ਚ ਤੁਹਾਨੂੰ ਦਿਖਾਇਆ ਨਾ, ਜਿਹੜਾ ਹੁਣ ਵਲੌਗ ਪਾਇਆ ਹੈ ਆਪਣਾ, ਉੱਪਰ ਮੇਥੀ ਬੀਜੀ ਹੈ ਖੱਟੇ ਫੁੱਲਾਂ ਵਾਲੀ, ਉਹ ਅਸੀਂ ਮੇਥੀ ਸਿਆਲ ਦੇ ਵਿੱਚ ਹਨਾ, ਮੈਂ ਐਂ ਕਰਦੇ ਨਾ ਆਪਾਂ ਸਿਆਲ 'ਚ ਅਸੀਂ ਸੁਕਾ ਲੈਂਦੇ ਹੁੰਦੇ ਹਾਂ, ਮਤਲਬ ਕਿੱਲੋ ਡੇਢ, ਤਾਂ ਮੁੜ ਕੇ ਉਹਨੂੰ ਸਬਜ਼ੀਆਂ ਦੇ ਵਿੱਚ ਗਰਮੀਆਂ ਜਦੋਂ ਆਲੂ ਤਰੀ ਦੀ ਸਬਜ਼ੀ ਬਣਾਈ ਦੀ ਹੈ ਨਾ ਹਨਾ, ਬਹੁਤ ਸਵਾਦ ਲੱਗਦਾ।
ਪਰ ਆਪਾਂ ਪਾਈ ਹੋਈ ਸੀ।
ਸਾਡੇ ਮਾਤਾ ਜੀ ਤੇ ਵੈਸੇ ਐਂਡ ਕਰਾਉਂਦੇ ਨੇ ਸਬਜ਼ੀਆਂ ਦੀ ਜਿਹੜੀ ਵੀ ਬਣਾਉਂਦੇ ਨੇ। ਤੇ ਸਾਗ ਹੁੰਦਾ ਵਾ ਆਪਣਾ ਗਰਮ। ਸਾਗ ਨਾ ਛੇਤੀ ਗਰਮ ਨਹੀਂ ਹੁੰਦਾ ਹੁੰਦਾ ਇਹ ਨਾ, ਮਤਲਬ ਐਵੇਂ ਫੁੱਸ ਫੁੱਸ ਜੀ ਕਰੀ ਜਾਂਦਾ। ਆਹ ਦੇਖੋ, ਆਹ ਦੇਖੋ, ਆਹ ਧੂੰਆਂ ਜਿਹਾ ਕੱਢੀ ਜਾਂਦਾ ਨਾ, ਇਹ ਇਹਦੀ ਆਦਤ ਹੁੰਦੀ ਸਾਗ ਦੀ, ਚਾਹੇ ਹੋਵੇ ਸਿਆਲ ਤੇ ਚਾਹੇ ਹੋਵੇ ਗਰਮੀ। ਸਾਗ ਨੂੰ ਹਮੇਸ਼ਾ ਜੇ ਆਪਾਂ ਆਪਾਂ ਗਰਮ ਕਰਨਾ ਨਾ, ਇੱਕ ਵਾਰੀ ਇੱਕ ਅੱਧਾ ਮਿੰਟ ਮਤਲਬ ਹਾਈ ਫਲੇਮ ਤੇ ਚਲਾ ਤਾ, ਮੁੜ ਕੇ ਲੋ ਫਲੇਮ ਤੇ ਇਹਨੂੰ, ਜਿਹਨੂੰ ਪੰਜਾਬੀ 'ਚ ਕਹੀਏ ਵੀ ਮੱਠੀ ਮੱਠੀ ਅੱਗ ਤੇ ਜਿਹੜਾ ਬਣਦਾ ਰਵੇ ਤਾਂ ਵਧੀਆ ਰਹਿੰਦਾ। ਦੇਖੋ ਨਾਲ ਦੀ ਨਾਲ ਫੁੱਲੀ ਜਾਓ ਤੇ ਸਾਗ ਗਰਮ ਹੁੰਦਾ, ਫਿਰ ਪੂਰਾ ਆਪਾਂ ਬਣਾ ਕੇ ਮੱਖਣ ਮੁੱਖਣ ਪਾ ਕੇ ਖਾਵਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ। ਆ ਇੱਧਰ ਰੱਖਤੀ ਇੱਕ ਹੋਰ ਰੋਟੀ ਤੇ ਤਿਆਰ ਨੇ, ਲੱਥੀ ਜਾਂਦੀਆਂ ਨੇ ਜੀ। ਇੱਕ, ਦੋ, ਤਿੰਨ, ਚਾਰ ਹੋ ਗਈਆਂ ਹਨਾ, ਤੇ ਇੱਕ ਆ ਪੰਜਵੀਂ। ਚੱਕ ਦੋ ਕੰਮ ਨੂੰ।
ਅੰਮੀ, ਮੈਨੂੰ ਦੱਸੋ ਵੀ ਜੇ ਕਿਸੇ ਨੇ ਐਵੇਂ ਮਤਲਬ ਰੋਟੀਆਂ ਟੁੱਟ, ਇਹ ਨਾ ਥੋੜ੍ਹਾ ਜਿਹਾ ਜਿਵੇਂ ਵੇਸਣ ਟਾਈਪ ਹੁੰਦੀਆਂ ਨੇ, ਟੁੱਟ ਜਾਂਦੀਆਂ ਨੇ ਰੋਟੀਆਂ ਹਨਾ ਛੇਤੀ, ਕੋਈ ਤਰੀਕਾ ਦੱਸੋ ਵੀ ਇਹ ਰੋਟੀਆਂ ਜਿਹੜੀਆਂ ਛੇਤੀ ਟੁੱਟਣ ਨਾ, ਐਵੇਂ ਜਿਵੇਂ ਤੁਸੀਂ ਗੋਲ ਬਣਾਈ ਹੈ ਹਨਾ। ਛੱਡਿਓ ਹੱਥ, ਪਰਾਂ ਕਰਿਓ ਮਾੜਾ ਜਿਹਾ।
ਇਹਨੂੰ
ਆਹ ਵੇਖੋ, ਸੇਮ ਐਵੇਂ ਬਣੇ। ਦੱਸੋ ਕਿਵੇਂ, ਕੀ ਤਰੀਕਾ? ਪਾਣੀ ਤੁਸੀਂ ਪਿਆ, ਇਹਦੇ ਬਾਰੇ ਦੱਸੋ ਕਿਵੇਂ ਆ।
ਇਹ ਪਾਣੀ ਕੋਸਾ ਕਰਕੇ ਆਪਾਂ ਥੋੜਾ ਜਿਹਾ ਬਣਾਈਏ ਨਾ, ਫੇਰ ਨਹੀਂ ਟੁੱਟਦੀਆਂ। ਆਟੇ ਦੀ ਲੇੜ ਵੀ ਬਹੁਤ ਸੋਹਣੀ ਬਣਦੀ ਹੈ। ਥੋੜਾ ਜਿਹਾ ਕੋਸਾ ਕਰਨਾ ਚਾਹੀਦਾ।
ਅੱਛਾ, ਕੋਸਾ ਪਾਣੀ ਹੋਵੇ, ਗਰਮ ਕਿ ਮਤਲਬ ਨਾਰਮਲ ਜਿਹਾ?
ਨਹੀਂ, ਨਾਰਮਲ ਕੋਸਾ ਥੋੜਾ ਜਿਹਾ ਵੀ ਹਾਂ, ਠਾਰ ਭੰਨ ਲਏ।
ਅੱਛਾ, ਠੀਕ ਆ। ਸਿਆਲਾਂ 'ਚ ਵੀ?
ਹਾਂਜੀ, ਸਿਆਲ 'ਚ।
ਸਿਆਲ 'ਚ ਵੀ ਤੇ ਗਰਮੀ 'ਚ ਵੀ ਮੰਮੀ ਕਹਿੰਦੇ ਨੇ ਵੀ ਪਾਣੀ ਜਿਹੜਾ ਨਾ ਇਹਦੇ 'ਚ ਕੋਸਾ ਪਾ ਕਰਕੇ ਜਿਹੜਾ ਆਟਾ ਗੁੰਨੋ, ਇਹਦੀ ਆਟੇ ਦੀ ਲੇੜ ਬਹੁਤ ਵਧੀਆ ਬਣਦੀ ਜਿਹੜੀ ਮੱਕੀ ਦਾ ਆਟਾ। ਹਾਂਜੀ, ਤੇ ਆਪਾਂ ਨੂੰ ਨਾ ਘਰ ਦੇ ਜਿਵੇਂ ਆ ਮਤਲਬ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਤੁਹਾਨੂੰ ਪਤਾ ਵੀ ਆਪਾਂ ਥੋੜ੍ਹੇ ਜਿਹੇ ਖਾਣ ਪੀਣ ਦੇ ਸ਼ੌਕੀਨ ਆ ਕੋਈ ਚੀਜ਼ਾਂ ਦੇ, ਤੇ ਨਾਲ ਨਾਲ ਸਲਾਦ ਵੀ ਕੱਟਦੇ ਆ। ਮੈਂ ਕਿਹਾ ਜੇ ਸਾਗ ਹੋਵੇ ਤੇ Makki Di Roti ਹੋਵੇ, ਨਾਲ ਸਲਾਦ ਨਾ ਹੋਵੇ, ਇਹ ਹੋ ਨਹੀਂ ਸਕਦਾ। ਆਹ ਲਓ ਜੀ, ਹੁਣ ਆਪਾਂ ਕੱਟਦੇ ਹਾਂ ਇੱਕ ਵਧੀਆ ਵਧੀਆ ਪਿਆਜ਼। ਪਿਆਜ਼ ਨੂੰ ਥੋੜ੍ਹਾ ਅੱਡ ਕੱਟਾਂਗੇ ਕਿਉਂਕਿ ਇਹਨੂੰ ਧੋਵਾਂਗਾ, ਧੋ ਕੇ ਫਿਰ ਖਾਵਾਂਗੇ, ਕਿਉਂਕਿ ਕੜੱਤਣ ਅੱਜ ਕੱਲ੍ਹ ਪਿਆਜ਼ ਦੇ ਵਿੱਚ ਹੁੰਦੀ ਹੈ। ਤੇ ਸਾਰਾ ਸਲਾਦ ਕੱਟਦੇ ਹਾਂ, ਸਲਾਦ ਬਿਨਾਂ ਤੇ ਕਾਹਦਾ ਹੀ ਸਵਾਦ ਹੈ। ਵੈਸੇ ਪਿਆਜ਼ ਤੁਸੀਂ ਮੰਨੋਗੇ ਹੁਣ ਹੋ ਗਿਆ ਇਸ ਟਾਈਮ ਪੰਜਾਹ ਰੁਪਈਏ ਦੇ ਨੇੜੇ ਤੇੜੇ ਹੈ ਜੀ ਰੇਟ, ਪਰ ਆਪਾਂ ਤਾਂ ਵੀ ਨਹੀਂ ਖਾਣਾ ਛੱਡਿਆ, ਛੱਡਣਾ ਨਹੀਂ ਗਾ। ਪਿਆਜ਼ ਬਹੁਤ ਵਧੀਆ ਚੀਜ਼ ਹੁੰਦੀ ਤੇ ਖਾਣਾ ਵੀ ਚਾਹੀਦਾ ਸਾਰਿਆਂ ਨੂੰ, ਖਾਸ ਕਰਕੇ ਗਰਮੀ ਦੇ ਵਿੱਚ ਕਹਿੰਦੇ ਲੂ ਨਹੀਂ ਲੱਗਦੀ। ਸਲਾਦ ਆਪਾਂ ਕੱਟ ਲਿਆ, ਹੁਣ ਆਪਾਂ ਬਸ ਤਿਆਰੀ ਹੈ, ਰੋਟੀਆਂ ਧੇੜ ਦਾਂਗੇ ਆਪਾਂ। ਲਓ ਜੀ, ਆਪਣਾ ਸਲਾਦ ਤਿਆਰ ਹੈ, ਸੈਲਡ, ਸੈਲਡ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ। ਸਲਾਦ ਤਿਆਰ ਹੈ ਜੀ, ਤੇ ਟਮਾਟਰ, ਮੂਲੀ, ਹਰੀਆਂ ਮਿਰਚਾਂ ਤੇ ਪਿਆਜ਼। ਲਓ ਜੀ, ਤਿਆਰ ਹੈ ਆਪਣੀ ਰੋਟੀ, Makki Di Roti, ਪਿਆਜ਼ ਆ ਗਿਆ ਤੇ ਸਾਗ 'ਚ ਆਪਾਂ ਪਾ ਲਿਆ ਜੀ ਮੱਖਣ। ਤੇ ਮੱਖਣ ਖੁਰਦਾ ਜਾਂਦਾ, ਮੈਂ ਕਿਹਾ ਖੁਰਨ ਤੋਂ ਪਹਿਲਾਂ ਪਹਿਲਾਂ ਵੀਡੀਓ ਬਣਾ ਕੇ ਵਿਖਾ ਦਈਏ। ਤੇ ਮੱਖਣ ਜਾਂਦਾ ਜੀ ਖੁਰਦਾ, ਤੇ ਨਾਲ ਆ ਗਈ ਹੈ ਜੀ ਲੱਸੀ। ਲੱਸੀ ਦੇ ਵਿੱਚ ਆਪਾਂ ਪਾਇਆ ਜੀ ਕਾਲਾ ਲੂਣ ਮਿਰਚ ਤੇ ਇਹਨੂੰ ਚੰਗੀ ਤਰ੍ਹਾਂ ਘੋਲ ਲਿਆ, ਨਾਲ ਕੁੱਟ-ਕੁੱਟ ਚੱਲੂਗੀ ਲੱਸੀ ਤੇ ਨਾਲ ਨਾਲ ਖਾਵਾਂਗੇ ਸਾਗ। ਤੇ ਟੇਸਟ ਕਰਦੇ ਆਂ ਤੇ ਦੱਸਦੇ ਆਂ ਤੁਹਾਨੂੰ ਕਿਵੇਂ ਆ, ਕਿਉਂਕਿ ਕੱਲ ਥੋੜਾ ਖਾਧਾ ਸੀ, ਤੁਹਾਨੂੰ ਦੱਸਿਆ ਜੀ। ਮੱਖਣ ਨੂੰ ਚੰਗੀ ਤਰ੍ਹਾਂ ਘੋਲੀਏ ਤਾਂ ਜੋ ਹਰ ਇੱਕ ਬੁਰਕੀ 'ਚ ਨਾ ਜਿਹੜਾ ਮੱਖਣ ਦਾ ਪੂਰਾ ਪੂਰਾ ਵਧੀਆ ਵਧੀਆ ਟੇਸਟ ਆਵੇ। ਤੇ ਖਾਂਦੇ ਆ ਫਿਰ ਆਪਾਂ ਤੋੜ ਕੇ। ਲਓ ਜੀ, ਰੋਟੀ ਤਵੇ ਤੇ ਆਪਾਂ ਰੱਖ ਲੈਂਦੇ ਹੁੰਦੇ, ਤੁਹਾਨੂੰ ਦੱਸਿਆ, ਤੇ ਰੜੀ ਜਾਂਦੀ ਹੈ ਨਾਲ ਨਾਲ, ਤੇ ਨਾਲ ਨਾਲ ਖਾਧੀ ਜਾਂਦੇ ਆ ਜੀ। ਕਿਆ ਬਾਤ ਆ! ਸਾਗ ਦੀ ਬੁਰਕੀ ਮੂੰਹ 'ਚ ਪਾਉਂਦੇ ਹੀ ਲੁਤਫ। ਇਹ ਪੰਜਾਬ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ ਜੀ, ਟੇਸਟ ਤੇ ਮਤਲਬ ਗੱਲਾਂ ਹੀ ਛੱਡ ਦਿਓ। ਨਾਲ ਥੋੜ੍ਹਾ ਜਿਹਾ ਪਿਆਜ਼ ਲਈਏ, ਹੋਰ ਘੈਂਟ ਚੀਜ਼ ਬਣ ਜਾਂਦੀ ਹੈ। ਵੈਸੇ ਤਾਂ ਯਾਰ ਦੋਸਤੋ ਰੋਟੀ ਖਾਂਦਿਆਂ ਬੋਲਣਾ ਨਹੀਂ ਚਾਹੀਦਾ, ਪਰ ਮੈਂ ਤੁਹਾਨੂੰ ਦੱਸਦਾ ਵੀ ਮੰਮੀ ਕਹਿੰਦੇ ਪਏ ਸੀਗੇ ਵੀ ਸਪੈਸ਼ਲ ਬੋਲ ਦੀ ਵਿੱਚ ਸਾਗ ਹੈ ਜਿਹੜਾ ਇਹ ਜ਼ਿਆਦਾ ਚੁੱਲ੍ਹੇ ਤੇ ਜੇ ਆਪਾਂ ਬਣਾਵਾਂਗੇ ਨਾ ਤੇ ਵਧੀਆ ਬਣਦਾ, ਸਵਾਦਿਸ਼ਟ ਬਣਦਾ। ਤੇ ਕੁਛ ਕੁਦਰਤੀ ਜਿਹੜੀ ਮਤਲਬ ਆਪਾਂ ਬਾਹਰ ਲੱਕੜਾਂ ਵਗੈਰਾ ਦੀ ਜਾਂ ਪਾਥੀਆਂ ਦੀ ਅੱਗ ਬਾਲ ਕੇ ਬਣਾਉਂਦੇ ਆ, ਉਹਦੇ ਨਾਲ ਜ਼ਿਆਦਾ ਟੇਸਟੀ ਬਣਦਾ। ਤੇ ਚੁੱਲ੍ਹੇ 'ਤੇ ਵੈਸੇ ਜ਼ਿਆਦਾ ਰਿਕਮੈਂਡ ਕਰਦੇ ਮੰਮੀ ਵੀ ਬਣਾਇਆ ਕਰੋ। ਆਪਾਂ ਚੁੱਲ੍ਹੇ 'ਤੇ ਬਣਾਉਂਦੇ ਹਾਂ, ਟੇਸਟ ਬਾਕੀ ਤੁਸੀਂ ਗੈਸ ਵਾਲੇ ਚੁੱਲ੍ਹੇ 'ਤੇ ਬਣਿਆ ਹੋਊਗਾ ਉਹਦਾ, ਤੇ ਜਿਹੜਾ ਦੂਜੇ ਚੁੱਲ੍ਹੇ 'ਤੇ ਬਣਿਆ ਹੋਊ, ਆਪਣਾ ਦੇਸੀ ਪੰਜਾਬੀ ਚੁੱਲ੍ਹਾ ਜਿਹੜਾ ਕਹਿ ਲਓ, ਉੱਤੇ ਬਣਿਆ ਉਹਦਾ ਟੇਸਟ ਅੱਡ ਹੋਊਗਾ। ਸੋ ਉਸ ਤਰ੍ਹਾਂ ਬਣਾ ਲਿਓ ਜੀ।
ਮੰਮੀ ਖਾਂਦੇ ਪਏ ਨੇ। ਮੰਮੀ, ਕਿਵੇਂ ਲੱਗਾ ਤੁਹਾਨੂੰ?
ਬਹੁਤ ਟੇਸਟੀ, ਨਾਲੇ ਮੈਂ ਆਪ ਬਣਾਇਆ ਨਾ ਖੁਦ, ਮੈਂ ਤਾਂ ਕਰਕੇ ਆਪਣੀ ਤਾਰੀਫ ਕਰ ਰਹੀ ਹਾਂ।
ਐ ਅੱਛਾ, ਆਪਣੀ ਤੇਰੀ ਵਾਫ ਹੀ, ਕਿਆ ਬਾਤ ਹੈ।
ਹਾਂਜੀ।
ਇਹ ਮੰਮੀ ਨੇ ਬਣਾਇਆ ਸਾਗ ਤੇ ਬਣਾ ਕੇ ਬਹੁਤ ਵਧੀਆ ਲੱਗਾ ਇਹਨਾਂ ਨੂੰ ਟੇਸਟ। ਦੇੜੀਆਂ ਦੇ ਮੱਖਣ ਪਾਇਆ ਸੀ ਕਿ ਨਹੀਂ?
ਥੋੜਾ ਜਿਹਾ।
ਥੋੜਾ ਹੀ ਖਾਇਆ ਕਰੋ ਮੱਖਣ, ਘੱਟ ਹੀ ਖਾਣਾ ਚਾਹੀਦਾ ਤੁਹਾਨੂੰ। ਤੇ ਲਓ ਜੀ, ਚੱਕੀ ਜਾਂਦੇ ਨੇ ਕੰਮ, ਵਧੀਆ ਭਲਾ ਬਣਿਆ।
ਹੂੰ।
ਹਾਂਜੀ ਫਰੈਂਡਸ, ਖਾ ਲਿਆ ਆਪਾਂ ਸਾਗ ਤੇ ਨਾਲ ਮੱਕੀ ਦੀਆਂ ਰੋਟੀਆਂ ਤੇ ਮਜ਼ਾ ਆ ਗਿਆ। ਨਾਲ ਪੀਤੀ ਥੋੜੀ ਥੋੜੀ ਲੱਸੀ। ਤੇ ਇੱਕ ਮੈਂ ਨਾ ਤੁਹਾਨੂੰ ਛੋਟੀ ਜਿਹੀ ਸਟੋਰੀ ਸ਼ੇਅਰ ਕਰਦਾ, ਜਿਹੜਾ ਸਾਗ ਤੇ ਮੱਕੀ ਦੀ ਰੋਟੀ ਹੈ ਨਾ ਜੀ, ਮੈਂ ਨਹੀਂ ਸੀ ਪਹਿਲਾਂ ਖਾਂਦਾ ਹੁੰਦਾ। ਮੈਂ ਤਕਰੀਬਨ ਹੋਵਾਂਗਾ ਅੱਠ ਨੌਂ ਸਾਲ ਦਾ ਤੇ ਮੈਂ ਆਪਦੇ ਨਾਨਕੇ ਗਿਆ ਹੋਇਆ ਸੀ। ਮੈਂ ਜ਼ਿਆਦਾ ਵੈਸੇ ਉੱਥੇ ਹੀ ਰਿਹਾ ਜੀ ਤੇ ਨਾਨੀ ਜੀ ਹੋਰਾਂ ਕੋਲ। ਤੇ ਇੱਕ ਨਾ ਅੰਗੀਠੀ ਹੁੰਦੀ ਸੀ ਨਾਨੀ ਜੀ ਹੋਰਾਂ ਕੋਲ, ਉਹ ਅੰਗੀਠੀ ਦੇ ਵਿੱਚ ਨਾ ਉਹਨਾਂ ਨੇ ਰੋਟੀਆਂ ਲਾਸਟ ਤੇ ਜਦੋਂ ਰਹਿ ਗਈਆਂ ਮੱਕੀ ਦੀਆਂ ਰੋਟੀਆਂ, ਸਾਗ ਧਰਿਆ ਹੋਇਆ ਸੀਗਾ, ਉਹ ਮੱਕੀ ਦੀਆਂ ਰੋਟੀਆਂ ਰਾੜਨ ਵਾਸਤੇ ਵਿੱਚ ਉਹਦੇ ਸੇਕ ਤੇ ਰੱਖਤੀਆਂ। ਤੇ ਉਹ ਪਹਿਲਾਂ ਦੇ ਟਾਈਮ ਦੀ ਉਹਨਾਂ ਨੇ ਅੰਗੀਠੀ ਆਪ ਹੀ ਬਣਾਈ ਹੋਈ ਸੀਗੀ, ਹੈਂਡਮੇਡ ਸੀਗੀ। ਤੇ ਉਹ ਮੈਨੂੰ ਉਹ ਚੋਂ ਕੱਢ ਕੇ ਕਹਿੰਦੇ ਵੀ ਤੂੰ ਖਾ ਕੇ ਤਾਂ ਦੇਖ ਇੱਕ ਬੁਰਕੀ। ਮੱਖਣ ਪਾਇਆ ਹੋਇਆ ਸੀਗਾ ਸਾਗ ਦੇ ਵਿੱਚ ਤੇ ਇੱਕ ਗਰਾਹੀ, ਮਤਲਬ ਕਹਿੰਦਾ ਵੀ ਇੱਕ ਬੁਰਕੀ ਉਹਨਾਂ ਨੇ ਵਿੱਚੋਂ ਮੈਨੂੰ ਇੱਕ ਬਾਈਟ ਦਿੱਤੀ ਤੋੜ ਕੇ ਖਾਣ ਲਈ, ਬਈ ਮੈਂ ਖਾਧੀ। ਉਸ ਦਿਨ ਤੋਂ ਮੈਂ ਅੱਠ ਨੌਂ ਸਾਲ ਦਾ ਸੀ, ਮੈਂ ਸਾਗ ਨਾਲ ਮੱਕੀ ਦੀ ਰੋਟੀ ਤੋਂ ਬਿਨਾਂ ਕਣਕ ਦੀ ਰੋਟੀ ਕਦੀ ਰਿਕਮੈਂਡ ਹੀ ਨਹੀਂ ਕੀਤੀ। ਉਸ ਦਿਨ ਤੋਂ ਮੈਂ ਸਾਗ ਖਾਣ ਲੱਗਿਆ। ਵੈਸੇ ਮੈਂ ਨਹੀਂ ਸੀ ਖਾਂਦਾ ਹੁੰਦਾ, ਮੈਨੂੰ ਕਹਿੰਦੇ ਸੀ ਤੂੰ ਖਾ ਕੇ ਦੇਖ, ਬਹੁਤ ਵਧੀਆ ਚੀਜ਼ ਹੈ। ਮੈਂ ਕਹਿੰਦਾ ਸੀ ਯਾਰ ਮੈਨੂੰ ਨਹੀਂ ਚੰਗਾ ਲੱਗਦਾ ਹੈ, ਪਰ ਬਹੁਤ ਵਧੀਆ ਲੱਗਾ ਜੀ। ਸੋ ਦੋਸਤੋ ਠੀਕ ਹੈ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰਨਾ ਤਾਂ ਬਣਦਾ ਹੀ ਹੈ ਜੀ ਪੰਜਾਬੀਆਂ ਦਾ, ਸਾਰੇ ਕਰੋ ਲਾਈਕ। ਪੰਜਾਬੀ ਵੀ ਜਿਹੜਾ ਵੀ ਵੀਰ ਭਰਾ ਕੋਈ ਵੇਖ ਰਿਹਾ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਸੋ ਜਿੰਨੇ ਜਿੰਨੇ ਨਹੀਂ ਸਬਸਕ੍ਰਾਈਬ ਕੀਤਾ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰੋ, ਹੋਰ ਵੀ ਵਧੀਆ ਵਧੀਆ ਵਲੌਗ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਸੋ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵਲੌਗ ਦੇਖਣ ਲਈ।